ਪੰਜਾਬ ਵੈਦਰ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਮਾਝਾ, ਮਾਲਵਾ, ਦੁਆਬਾ ਦੇ ਮੌਸਮ ਦੀ ਜਾਣਕਾਰੀ ਸ਼ੇਅਰ ਕਰਾਂਗੇ। ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਪਠਾਨਕੋਟ ਤੇ ਬਾਕੀ ਹਰ ਇੱਕ ਜ਼ਿਲ੍ਹੇ ਦੇ ਮੌਸਮ ਤੇ ਨਜ਼ਰ ਮਾਰਾਂਗੇ ਕਿ ਕਦੋਂ ਅਗਲੇ ਦੋ ਹਫ਼ਤਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਪੰਜ ਛੇ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ, ਛੇ ਤਰੀਕ ਨੂੰ ਪਠਾਨਕੋਟ ਦੇ ਵਿੱਚ ਮੋਹਲੇਧਾਰ ਮੀਂਹ ਤੇ ਇਸੇ ਤਰ੍ਹਾਂ ਹੀ ਦਸ ਤਰੀਕ ਨੂੰ ਮੀਂਹ ਹੋਵੇਗਾ। ਗੁਰਦਾਸਪੁਰ ਦੇ ਵਿੱਚ ਨਜ਼ਰ ਮਾਰੀਏ, ਪੰਜ ਛੇ ਤਰੀਕ ਨੂੰ ਮੋਹਲੇਧਾਰ ਮੀਂਹ ਪੈਣ ਦੀ ਸੰਭਾਵਨਾ ਤੇ ਦਸ ਤਰੀਕ ਨੂੰ ਵੀ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਆ। ਇਸੇ ਤਰ੍ਹਾਂ ਹੀ ਜੇ ਤਰਨਤਾਰਨ ਤੇ ਨਜ਼ਰ ਮਾਰੀਏ ਤਾਂ ਦਸ ਤਰੀਕ ਨੂੰ ਬਾਰਿਸ਼ ਹੋਵੇਗੀ ਤੇ ਅਗਲੇ ਇਕੱਤੀ ਤੋਂ ਲੈ ਕੇ ਤਿੰਨ ਚਾਰ ਤੱਕ ਸੰਘਣੇ ਬੱਦਲ ਰਹਿਣਗੇ। ਅੰਮ੍ਰਿਤਸਰ ਦੇ ਵਿੱਚ ਵੀ ਦਸ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਹੁਣ ਨਜ਼ਰ ਆ ਰਹੀ ਆ ਤੇ ਇੱਕ ਤੋਂ ਲੈ ਕੇ ਚਾਰ ਤੱਕ ਸੰਘਣੇ ਬੱਦਲ ਰਹਿਣਗੇ। ਹੁਸ਼ਿਆਰਪੁਰ ਦੇ ਵਿੱਚ ਦਸ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ, ਛੇ ਤਰੀਕ ਨੂੰ ਹਲਕੇ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ ਤੇ ਬਾਕੀ ਇੱਕ ਤੋਂ ਲੈ ਕੇ ਪੰਜ ਛੇ ਤੱਕ ਸੰਘਣੇ ਬੱਦਲ ਰਹਿਣਗੇ। ਨਵਾਂ ਸ਼ਹਿਰ ਦੇ ਵਿੱਚ ਛੇ ਤਰੀਕ ਦਸ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਤੇ ਬਾਕੀ ਇੱਕ ਤੋਂ ਲੈ ਕੇ ਚਾਰ ਪੰਜ ਤੱਕ ਸੰਘਣੇ ਬੱਦਲ ਰਹਿਣਗੇ। ਕਪੂਰਥਲਾ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ, ਛੇ ਤਰੀਕ ਨੂੰ ਧੁੱਪ ਲੱਗੇਗੀ ਤੇ ਮੀਂਹ ਪੈਣ ਦੀ ਸੰਭਾਵਨਾ ਦਸ ਤਰੀਕ ਨੂੰ ਹੋਵੇਗੀ, ਬਾਕੀ ਸਾਲ ਦੇ ਪਹਿਲੇ ਤਿੰਨ ਚਾਰ ਦਿਨ ਸੰਘਣੇ ਬੱਦਲ ਰਹਿਣਗੇ। ਜਲੰਧਰ ਦੇ ਵਿੱਚ ਵੀ ਪੰਜ ਤਰੀਕ ਨੂੰ ਤੇ ਦਸ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ, ਬਾਕੀ ਪਹਿਲਾ ਹਫ਼ਤਾ ਸੰਘਣੇ ਬੱਦਲ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ ਰਹਿਣਗੇ। ਪੰਜਾਬ ਵੈਦਰ ਰਿਪੋਰਟ ਪਟਿਆਲਾ ਦੇ ਉੱਤੇ ਨਜ਼ਰ ਮਾਰੀਏ ਤਾਂ ਦਸ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ, ਸਵੇਰੇ ਤੀਹ ਤਰੀਕ ਨੂੰ ਧੁੱਪ ਲੱਗਣ ਦੀ ਸੰਭਾਵਨਾ ਤੇ ਇੱਕ ਤੋਂ ਲੈ ਕੇ ਚਾਰ ਤੱਕ ਸੰਘਣੇ ਬੱਦਲ ਹੋਣਗੇ। ਸੰਗਰੂਰ ਇਲਾਕੇ ਦੇ ਵਿੱਚ ਦਸ ਤਰੀਕ ਨੂੰ ਮੀਂਹ ਹੋਣ ਦੀ ਸੰਭਾਵਨਾ ਰਹੇਗੀ। ਫਤਿਹਗੜ੍ਹ ਸਾਹਿਬ ਵੀ ਦਸ ਨੂੰ ਮੀਂਹ ਤੇ ਬਾਕੀ ਇੱਕ ਦੋ ਨੂੰ ਸੰਘਣੇ ਬੱਦਲ ਹੋ ਸਕਦੇ ਨੇ। ਨਵਾਂ ਸ਼ਹਿਰ ਦਸ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਤੇ ਬਾਕੀ ਪੰਜ ਛੇ ਤਰੀਕ ਤੋਂ ਸੰਘਣੇ ਬੱਦਲ, ਤਿੰਨ ਚਾਰ ਨੂੰ ਵੀ ਸੰਘਣੇ ਬੱਦਲ ਰਹਿਣਗੇ। ਮਲੇਰਕੋਟਲਾ ਦੇ ਵਿੱਚ ਦਸ ਨੂੰ ਮੀਂਹ ਤੇ ਦੋ ਤਿੰਨ ਚਾਰ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਇਸੇ ਤਰ੍ਹਾਂ ਹੀ ਬਰਨਾਲਾ ਦੇ ਵਿੱਚ ਦਸ ਤਰੀਕ ਨੂੰ ਮੀਂਹ ਪੈਣ ਦੀ ਸੰਭਾਵਨਾ ਤੇ ਬਾਕੀ ਤਿੰਨ ਚਾਰ ਤਰੀਕ ਨੂੰ ਸੰਘਣੇ ਬੱਦਲ ਹੋਣਗੇ। ਜੇ ਮਾਨਸਾ ਉੱਤੇ ਨਜ਼ਰ ਮਾਰੀਏ ਤਾਂ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ ਤੇ ਦੋ ਤਿੰਨ ਤਰੀਕ ਨੂੰ ਸੰਘਣੇ ਬੱਦਲ ਰਹਿਣਗੇ। ਇਸੇ ਤਰ੍ਹਾਂ ਹੀ ਨਜ਼ਰ ਮਾਰੀਏ ਰੂਪਨਗਰ ਅਤੇ ਬਾਕੀ ਮਾਲਵਾ ਇਲਾਕੇ ਦੇ ਵਿੱਚ ਮੀਂਹ ਆਉਣ ਦੀ ਸੰਭਾਵਨਾ ਘੱਟ ਨਜ਼ਰ ਆ ਰਹੀ ਹੈ, ਪਰ ਦੋ ਤਰੀਕ ਤਿੰਨ ਤਰੀਕ ਨੂੰ ਸੰਘਣੇ ਬੱਦਲ ਹੋਣ ਕੇ ਢੁਕਵੇਂ ਇਲਾਕੇ ਦੇ ਵਿੱਚ ਮਾੜੀ ਮੋਟ ਬਾਰਿਸ਼ ਹੋ ਸਕਦੀ ਆ। ਲੁਧਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਨਜ਼ਰ ਆਵੇਗਾ। ਮੁਕਤਸਰ ਤੇ ਬਾਕੀ ਇੱਕ ਤੋਂ ਲੈ ਕੇ ਤਿੰਨ ਚਾਰ ਤੱਕ ਸੰਘਣੇ ਬੱਦਲ ਰਹਿਣਗੇ। ਪੰਜਾਬ ਵੈਦਰ ਰਿਪੋਰਟਸ ਤੇ ਨਜ਼ਰ ਮਾਰੀਏ ਤਾਂ ਫਿਰੋਜ਼ਪੁਰ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਰਹੇਗਾ। ਬਾਕੀ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੌਸਮ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੇ ਮੌਸਮ ਦਾ ਪਤਾ ਲੱਗਦਾ ਰਹੇ। ਬਹੁਤ ਬਹੁਤ ਤੁਹਾਡਾ ਧੰਨਵਾਦ।